Praise the Lord. ਸਾਰਿਆਂ ਨੂੰ ਜੈ ਮਸੀਹ ਦੀ। ਖੁਦਾਵੰਦ ਦਾ ਧੰਨਵਾਦ ਹੋ, ਖੁਦਾਵੰਦ ਦਾ ਸ਼ੁਕਰ ਹੋ ਕਿ ਖੁਦਾਵੰਦ ਨੇ ਤੁਹਾਨੂੰ ਤੇ ਮੈਨੂੰ ਅੱਜ ਤੱਕ ਜਿੰਦੀ ਜਾਨ ਰੱਖਿਆ, ਜ਼ਿੰਦਿਆਂ ਦੀ ਧਰਤੀ ਤੇ ਜ਼ਿੰਦਾ ਰੱਖਿਆ। ਹਾਲੇਲੂਇਆ। ਬਹੁਤ ਸਾਰੇ ਲੋਕ ਸੀਗੇ ਜੋ ਅੱਜ ਦਾ ਦਿਨ ਦੇਖਣਾ ਚਾਹੁੰਦੇ ਸੀ, ਪਰ ਉਹ ਨਹੀਂ ਦੇਖ ਪਾਏ। ਹਾਲੇਲੂਇਆ। ਤੋ ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ ਕਿ ਅਸੀਂ ਜ਼ਿੰਦਾ ਹਾਂ। ਹਾਲੇਲੂਇਆ। ਔਰ ਅੱਜ ਮੇਰਾ ਬੜਾ ਖਾਸ ਟੌਪਿਕ ਆ ਔਰ ਮੈਂ ਉਸ ਖਾਸ ਟੌਪਿਕ ਤੇ ਗੱਲ ਕਰਨਾ ਚਾਹੁੰਦਾ, ਖੁਦਾਵੰਦ ਯੀਸ਼ੂ ਮਸੀਹ ਦੇ ਜਨਮ ਦੇ ਵਿਸ਼ੇ 'ਚ। ਹਾਲੇਲੂਇਆ। ਜਦੋਂ ਅਸੀਂ ਮੱਤੀ ਦੀ ਕਿਤਾਬ ਉਹਦਾ ਪਹਿਲਾ ਅਧਿਆਇ ਉਹਦੇ ਅਠਾਰਾਂ ਵਚਨ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਆ, ਕਹਿੰਦਾ ਯੀਸ਼ੂ ਮਸੀਹ ਦੇ ਜ- ਯੀਸ਼ੂ ਮਸੀਹ ਦਾ ਜਨਮ ਇਉਂ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਦੀ ਯੂਸਫ ਨਾਲ ਕੁੜਮਾਈ ਹੋਈ ਸੀ। ਮਤਲਬ ਕਿ ਜਿਹੜੀ ਉਹਦੀ ਮਾਤਾ ਮਰੀਅਮ, ਜਿਸ ਨੂੰ ਪਰਮੇਸ਼ਰ ਨੇ ਆਪਣੇ ਕਿੰਗਡਮ ਦੇ ਲਈ ਚੁਣਿਆ, ਇੱਕ ਪਵਿੱਤਰ ਕੁੱਖ ਨੂੰ, ਇੱਕ ਪਵਿੱਤਰ ਨਾਰੀ ਨੂੰ ਪਰਮੇਸ਼ਰ ਨੇ, ਹਨਾ, ਪਰਮੇਸ਼ਰ ਨੇ ਆਪਣੇ ਬੇਟੇ ਦੇ ਲਈ ਚੁਣਿਆ। ਹਾਲੇਲੂਇਆ। ਆਪਣੇ ਆਪ ਨੂੰ ਜਨਮ ਦਿਵਾਉਣ ਦੇ ਲਈ ਇੱਕ ਪਵਿੱਤਰ ਨਾਰੀ ਨੂੰ, ਇੱਕ ਪਵਿੱਤਰ ਕੁੱਖ ਨੂੰ ਚੁਣਿਆ। ਲਿਖਿਆ ਕਹਿੰਦਾ ਯੀਸ਼ੂ ਮਸੀਹ ਦਾ ਜਨਮ ਇਉਂ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਦੀ ਯੂਸਫ ਨਾਲ ਕੁੜਮਾਈ ਹੋਈ ਸੀ ਤਾਂ ਉਹਦੇ ਇਕੱਠੇ ਹੋਣ ਤੋਂ ਪਹਿਲਾਂ ਪਵਿੱਤਰ ਆਤਮਾ ਤੋਂ ਗਰਭਵਤੀ ਪਾਈ ਗਈ। ਮਤਲਬ ਕਿ ਜਦੋਂ ਸਵਰਗਦੂਤ ਜਦੋਂ ਮਰੀਅਮ ਨੂੰ ਮਰੀਅਮ ਦੇ ਉੱਤੇ ਪ੍ਰਗਟ ਹੋਇਆ ਤੇ ਮਰੀਅਮ ਦੀ ਉਦੋਂ ਕੜਮਾਈ ਹੋ ਚੁੱਕੀ ਸੀ, ਤੇ ਦੂਤ ਕੀ ਉਹਨੂੰ ਦੇ ਰਿਹਾ? ਜਦੋਂ ਜਬਰੀਏਲ ਉਹਦੇ ਕੋਲ ਗਿਆ, ਉਹ ਕਹਿੰਦਾ ਕਿ ਤੂੰ ਪਰਮੇਸ਼ਵਰ ਦੇ ਕਿੰਗਡਮ ਦੇ ਲਈ ਇਸਤੇਮਾਲ ਕੀਤੀ ਜਾਏਂਗੀ ਔਰ ਤੇਰੀ ਕੁੱਖ ਦੇ ਵਿੱਚ ਕੁੱਖ ਦੇ ਵਿੱਚੋਂ ਇੱਕ ਬਾਲਕ ਜਨਮੇਗਾ, ਤੂੰ ਜਿਹਦਾ ਨਾਂ ਕਹਿੰਦਾ ਯੀਸ਼ੂ ਰੱਖੀ। ਮਤਲਬ ਕਿ ਉਹ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਟਕਾਰਾ ਦੇਵੇਗਾ। ਹਾਲੇਲੂਇਆ। ਉਹ ਕਹਿੰਦੀ ਇਹ ਕਿਵੇਂ ਹੋ ਸਕਦਾ? ਮਤਲਬ ਕਿ ਮੈਂ ਤਾਂ ਹਲੇ ਆਪਣੇ ਪਤੀ ਦੇ ਨਾਲ ਮੇਲ ਮਿਲਾਪ ਵੀ ਨਹੀਂ ਕੀਤਾ, ਇਹ ਕਿਵੇਂ ਹੋ ਸਕਦਾ? ਤੋ ਦੂਤ ਕਹਿੰਦਾ ਕਹਿੰਦਾ ਕਿ ਪਵਿੱਤਰ ਆਤਮਾ ਤੇਰੇ ਤੇ ਛਾਇਆ ਕਰੇਗਾ ਔਰ ਤੂੰ ਪਵਿੱਤਰ ਆਤਮਾ ਦੇ ਵੱਲੋਂ ਗਰਭਵਤੀ ਹੋਏਗੀ। ਹਾਲੇਲੂਇਆ। ਤੋ ਲਿਖਿਆ ਵੀ ਕਰੈਕਟ ਆ ਬਾਈਬਲ ਦੇ ਵਿੱਚ। ਕੀ ਕਹਿੰਦਾ? ਕਹਿੰਦਾ ਯੀਸ਼ੂ ਮਸੀਹ ਦਾ ਜਨਮ ਇਉਂ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਦੀ ਯੂਸਫ ਨਾਲ ਕੁੜਮਾਈ ਹੋਈ ਸੀ ਤਾਂ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ, ਮਤਲਬ ਉਹਨਾਂ ਦੇ ਇਕੱਠੇ ਸੰਗ ਹੋ ਸੰਗ ਕਰਨ ਤੋਂ ਪਹਿਲਾਂ, ਇਕੱਠੇ ਹੋਣ ਤੋਂ ਪਹਿਲਾਂ ਉਹ ਪਵਿੱਤਰ ਆਤਮਾ ਤੋਂ ਗਰਭਵਤੀ ਪਾਈ ਗਈ। ਤਦ ਉਹਦੇ ਉਹਦਾ ਪਤੀ ਯੂਸਫ ਜੇ ਜੇ ਨੇ ਯੂਸਫ ਨੇ ਜਿਹੜਾ ਧਰਮੀ ਪੁਰਸ਼ ਸੀ ਅਤੇ ਇਹ ਨਹੀਂ ਸੀ ਚਾਹੁੰਦਾ ਭਾਈ ਉਹਨੂੰ ਕਲੰਕਣ ਪ੍ਰਗਟ ਕਰੇ, ਇਹ ਦਲੀਲ ਕੀਤੀ ਜੋ ਉਹਨੂੰ ਚੁੱਪ ਕੀਤੇ ਤਿਆਗ ਦੇਵੇ। ਮਤਲਬ ਕਿ ਯੂਸਫ ਦੇ ਨਾਲ ਕੜਮਾਈ ਹੋਣ ਤੋਂ ਬਾਅਦ ਜਦੋਂ ਸਵਰਗਦੂਤ ਉਹਦੇ ਉੱਤੇ ਪ੍ਰਗਟ ਹੋਇਆ ਜਦੋਂ ਵਿਆਹ ਤੋਂ ਪਹਿਲਾਂ ਕੋਈ ਲੜਕੀ ਗਰਭਵਤੀ ਹੋ ਜਾਂਦੀ ਆ ਤੇ ਜਦੋਂ ਮੁੰਡੇ ਵਾਲਿਆਂ ਨੂੰ ਪਤਾ ਲੱਗਦਾ ਤੇ ਉਹ ਉਹਦੇ ਨਾਲ ਮਤਲਬ ਕਿ ਉਹਨੂੰ ਬੜਾ ਘਿਨਾਉਣਾ ਸਮਝਦੇ, ਹਨਾ। ਹੁਣ ਸੇਮ ਸਿਚੁਏਸ਼ਨ ਜਿਹੜਾ ਯੂਸਫ ਸੀਗਾ, ਇਹਦੀ ਵੀ ਸੇਮ। ਇਹ ਹੈ ਧਰਮੀ ਸੀਗਾ, ਪਰ ਇਹਦੀ ਜਿਹੜੀ ਥਿੰਕਿੰਗ ਸੀ, ਇਹਦੀ ਸੋਚ ਸੀਗੀ, ਮਤਲਬ ਉਹ ਸੰਸਾਰਿਕ ਲੋਕਾਂ ਵਰਗੀ ਬਣ ਗਈ। ਕਿੱਦਾਂ ਬਣ ਗਈ? ਮਤਲਬ ਇਹ ਸੋਚਣ ਲੱਗ ਪਿਆ। ਕਿੱਦਾਂ ਸੋਚਣ ਲੱਗ ਪਿਆ ਕਿ ਇਹ ਕਿੱਦਾਂ ਹੋ ਸਕਦਾ, ਇਹ ਕਿੱਦਾਂ ਅਸੰਭਵ ਆ। ਮਤਲਬ ਕਿ ਉਹ ਉਹਨੂੰ ਬੇਇੱਜ਼ਤ ਨਹੀਂ ਕਰਨਾ ਚਾਹੁੰਦਾ ਸੀ, ਉਹਦੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ ਸੀ, ਉਹਦੇ ਉੱਤੇ ਦੋਸ਼ ਨਹੀਂ ਲਾਉਣਾ ਚਾਹੁੰਦਾ ਸੀ, ਪਰ ਉਹਨੂੰ ਚੁੱਪ ਚਪੀਤੇ ਛੱਡ ਦੇਣਾ ਚਾਹੁੰਦਾ ਸੀ। ਹਾਲੇਲੂਇਆ। ਇਸ ਕਰਕੇ ਉਹਨੇ ਇੱਕ ਪਲੈਨਿੰਗ ਕੀਤੀ ਕਿ ਹੋਵੇ ਨਾ ਕਿ ਇਹਦੇ ਨਾਲ ਵਿਆਹ ਵਿਆਹ ਨਾ ਕੀਤਾ ਜਾਏ ਤੇ ਇਹਨੂੰ ਚੁੱਪ ਚਪੀਤੇ ਛੱਡ ਦਿੱਤਾ ਜਾਏ। ਪਰ ਉਹ ਨਹੀਂ ਸੀ ਜਾਣਦਾ ਕਿ ਮਰੀਅਮ ਪਵਿੱਤਰ ਆਤਮਾ ਦੇ ਵੱਲੋਂ ਗਰਭਵਤੀ ਆ। ਹਾਲੇਲੂਇਆ। ਇੱਥੇ ਲਿਖਿਆ, ਕਹਿੰਦਾ ਉਹ ਦੇ ਉਹ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਸ਼ ਸੀ। ਕੀ ਸੀ? ਉਹ ਧਰਮੀ ਸੀਗਾ। ਉਹ ਕਹਿੰਦਾ ਨਾ, ਕਹਿੰਦਾ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਸ਼ ਸੀ ਅਤੇ ਇਹ ਨਹੀਂ ਸੀ ਚਾਹੁੰਦਾ ਭਾਈ ਉਹਨੂੰ ਕਲੰਕਣ ਪ੍ਰਗਟ ਕਰੇ, ਇਹ ਦਲੀਲ ਕੀਤੀ ਜੋ ਉਹਨੂੰ ਚੁੱਪ ਕੀਤੇ ਤਿਆਗ ਦੇਵੇ। ਪਰ ਜਾਂ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ ਸੀ ਤਾਂ ਵੇਖੋ, ਮਤਲਬ ਕਿ ਉਹ ਸੋਚ ਰਿਹਾ ਸੀ, ਚਿੰਤਾਵਾਂ ਦੇ ਵਿੱਚ ਘਿਰ ਗਿਆ ਸੀ, ਇਹ ਕਿੱਦਾਂ ਹੋ ਸਕਦਾ ਹਨਾ, ਇਹ ਕਿੱਦਾਂ ਗਰਭਵਤੀ ਹੋ ਸਕਦੀ? ਤਰ੍ਹਾਂ ਤਰ੍ਹਾਂ ਦੀਆਂ ਸੋਚਾਂ, ਤਰ੍ਹਾਂ ਤਰ੍ਹਾਂ ਦੇ ਖਿਆਲ ਯੂਸਫ ਦੇ ਦਿਮਾਗ ਦੇ ਵਿੱਚ ਘੁੰਮ ਰਹੇ ਸੀ, ਹਨਾ, ਮਤਲਬ ਘੁੰਮ ਰਹੇ ਸੀ। ਪਰ ਅੱਗੇ ਲਿਖਿਆ ਆ, ਕਹਿੰਦਾ ਵੇਖੋ ਵੇਖੋ ਵੇਖੋ, ਪ੍ਰਭੂ ਦੇ ਇੱਕ ਦੂਤ ਨੇ ਸੁਪਨੇ ਵਿੱਚ ਉਹਨੂੰ ਦਰਸ਼ਨ ਦੇ ਕੇ ਕਿਹਾ, ਹੇ ਯੂਸਫ, ਦਾਊਦ ਦੇ ਪੁੱਤਰ, ਤੂੰ ਆਪਣੀ ਪਤਨੀ ਮਰੀਅਮ ਮਰੀਅਮ ਨੂੰ ਆਪਣੇ ਘਰ ਲਿਆ ਘਰ ਲਿਆਉਣ ਤੋਂ ਨਾ ਡਰ, ਕਿਉਂਕਿ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ।